ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਲੋਕਾਂ ਦੀ ਇਸ ਗੱਲ ਦੇ ਉੱਤੇ ਬੜੀ ਵੱਡੇ ਪੱਧਰ ਤੇ ਨਜ਼ਰ ਹੈ ਕਿ ਕਿਹੜੀ ਸੀਟ ਤੇ ਕੀ ਬਣ ਰਿਹਾ ਹੈ, ਕਿਹੜਾ ਅੱਗੇ ਹੈ, ਕਿਹੜਾ ਪਿੱਛੇ ਹੈ, ਕਿਹੜਾ ਜਿੱਤ ਦੇ ਨਜ਼ਦੀਕ ਜਾਂਦਾ ਹੋਇਆ ਵਿਖਾਈ ਦੇ ਰਿਹਾ ਹੈ। ਇਸ ਸਭ ਕਾਸੇ ਬਾਰੇ ਗੱਲਬਾਤ ਕਰਦੇ ਹਾਂ ਕਿ ਕਿਹੜੀ ਸੀਟ ਤੇ ਕੀ ਸਮੀਕਰਨ ਨੇ। ਸ਼ੁਰੂਆਤ ਕਰ ਲੈਂਦੇ ਹਾਂ ਪੰਜਾਬ ਦੀ ਪੰਥਕ ਸੀਟ ਖਡੂਰ ਸਾਹਿਬ ਤੋਂ। ਖਡੂਰ ਸਾਹਿਬ ਦੇ ਵਿੱਚ ਲਗਭਗ ਸਥਿਤੀ ਜਿਹੜੀ ਹੈ ਉਹ ਇਸ ਪ੍ਰਕਾਰ ਬਣ ਗਈ ਹੈ ਕਿ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਇੱਕ ਵਾਰੇ ਲੀਡ ਲੈਂਦੇ ਹੋਏ ਵਿਖਾਈ ਦੇ ਰਹੇ ਨੇ। ਉਹਨਾਂ ਦੇ ਮੁਕਾਬਲੇ ਕੁਲਬੀਰ ਜੀਰਾ ਨੇ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ ਨੇ ਤੇ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਤੋਂ ਨੇ। ਜੇਕਰ ਗਰਾਊਂਡ ਰਿਪੋਰਟ ਦੀ ਗੱਲ ਕਰ ਲਈ ਜਾਵੇ ਖਡੂਰ ਸਾਹਿਬ ਦੀ ਤਾਂ ਉਹ ਇਹ ਹੈ ਕਿ ਜੇਕਰ ਤੁਸੀਂ ਲੋਕਾਂ ਨੂੰ ਪੁੱਛਦੇ ਹੋ ਤਾਂ ਲੋਕ ਬੜੇ ਕਾਹਲੀ ਤੇ ਸਪਸ਼ਟਤਾ ਦੇ ਨਾਲ ਅੰਮ੍ਰਿਤਪਾਲ ਦਾ ਨਾਂ ਲੈਂਦੇ ਨੇ। ਉਹ ਇਸ ਉਲਝਣ 'ਚ ਨਹੀਂ ਪੈਂਦੇ ਕਿ ਉਹ ਵੀ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ। ਜੇਕਰ ਤੁਸੀਂ ਦਸ ਲੋਕਾਂ ਨੂੰ ਪੁੱਛਦੇ ਹੋ ਤਾਂ ਲਗਭਗ ਅੱਠ ਲੋਕ ਕਲੀਅਰ ਜਵਾਬ ਦਿੰਦੇ ਨੇ ਅੰਮ੍ਰਿਤਪਾਲ ਦੇ ਨਾਂ ਦਾ। ਤਾਂ ਇਸ ਕਰਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਬਕਾਇਦਗੀ ਦੇ ਨਾਲ ਇੱਕ ਲੀਡ ਹੈ। ਬਾਕੀ ਛੇ ਤੋਂ ਸੱਤ ਦਿਨ ਪਏ ਹੈ, ਕੋਈ ਪਤਾ ਨਹੀਂ ਲੱਗਦਾ ਕਿ ਆਖਰੀ ਸਮੇਂ ਦੇ ਵਿੱਚ ਕੀ ਵਾਪਰਨਾ ਹੈ, ਚਾਰ ਤਰੀਕ ਨੂੰ ਕੀ ਨਤੀਜਾ ਆਉਣਾ, ਇੱਕ ਜੂਨ ਨੂੰ VOTING pattern ਕੀ ਰਹਿਣਾ ਆ। ਪਰ ਫਿਲਹਾਲ ਜੇਕਰ ਗਰਾਊਂਡ ਰਿਪੋਰਟ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਸਿੰਘ ਚਾਰਾਂ ਪੰਜਾਂ ਜਿਹੜੇ ਉਮੀਦਵਾਰ ਨੇ ਇਹਨਾਂ ਦੀ ਰੇਸ ਦੇ ਵਿੱਚ ਜਿਹੜੀ ਰੇਸ ਲੱਗੀ ਹੋਈ ਹੈ, ਦੌੜ ਲੱਗੀ ਹੋਈ ਹੈ, ਉਹਦੇ 'ਚ ਦਸ ਤੋਂ ਅੱਠ ਕਦਮ ਬਾਕੀਆਂ ਦੇ ਮੁਕਾਬਲੇ ਅੱਗੇ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਜੇਕਰ ਮਾਝੇ ਦੀ ਦੂਜੀ ਸੀਟ ਹੈ ਜਿਹੜੀ ਗੁਰਦਾਸਪੁਰ, ਗੁਰਦਾਸਪੁਰ ਦੀ ਗੱਲ ਕਰ ਲਈ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਜਿਸ ਪ੍ਰਕਾਰ ਦੇ ਸਮੀਕਰਨ ਇਸ ਵੇਲੇ ਬਣਦੇ ਹੋਏ ਨਜ਼ਰ ਆਉਂਦੇ ਨੇ, ਉਸ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਰੰਧਾਵਾ ਜਿਹੜੇ ਆ ਚਾਰ ਪੰਜ ਕਦਮ ਅੱਗੇ ਨੇ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਤੋਂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਤੋਂ ਤੇ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਚੀਮਾ ਤੋਂ। ਪਰ ਇਹ 'ਚ ਇੰਟਰਸਟਿੰਗ ਫੈਕਟਰ ਇਹ ਆਇਆ ਕਿ ਜਿਹੜੇ ਸੁੱਚਾ ਸਿੰਘ ਲੰਗਾਹ ਨੇ ਇਕੱਠ ਕੀਤਾ, ਬੜਾ ਪ੍ਰਭਾਵਸ਼ਾਲੀ ਇਕੱਠ ਸੀਗਾ ਕਲਾਨੌਰ ਦੇ ਵਿੱਚ ਉਹਨਾਂ ਨੇ ਕੀਤਾ ਬਾਈ ਤਰੀਕ ਨੂੰ। ਉਸ ਇਕੱਠ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ ਉਹ ਅਕਾਲੀ ਦਲ ਦਾ ਸਮਰਥਨ ਕਰਨਗੇ, ਅਕਾਲੀ ਦਲ ਨੂੰ ਹਮਾਇਤ ਦੇਣਗੇ। ਤਾਂ ਉਸ ਤੋਂ ਬਾਅਦ ਅਕਾਲੀ ਦਲ ਦੀ ਸਥਿਤੀ ਪਹਿਲਾਂ ਦੇ ਮੁਕਾਬਲੇ ਕੁਝ ਬਿਹਤਰੀ ਵੱਲ ਗਈ ਹੈ ਅਤੇ ਜਿਸ ਕਰਕੇ ਭਾਜਪਾ ਨੂੰ ਖਾਸ ਕਰਕੇ ਵੱਡਾ ਝਟਕਾ ਲੱਗ ਸਕਦਾ ਤੇ ਆਮ ਆਦਮੀ ਪਾਰਟੀ ਨੂੰ, ਕਿਉਂਕਿ ਅਕਾਲੀ ਦਲ ਦੇ ਨਾਰਾਜ਼ ਵੋਟਰ ਨੇ ਕਿਤੇ ਵੋਟ ਪਾਉਣੀ ਸੀ, ਉਹਦੇ ਦੋ ਆਪਸ਼ਨ ਸੀਗੇ ਕਿ ਉਹ ਦਿਨੇਸ਼ ਬੱਬੂ ਨੂੰ ਵੋਟ ਪਾ ਦਿੰਦੇ ਜਾਂ ਫਿਰ ਜਿਹੜਾ ਉਹ ਵੋਟ ਪਾ ਦਿੰਦੇ ਸ਼ੈਰੀ ਕਲਸੀ ਨੂੰ। ਕਾਂਗਰਸ ਵੱਲ ਵੋਟ ਦਾ ਸ਼ਿਫਟਿੰਗ ਬਹੁਤ ਘੱਟ ਸੀਗੀ, ਹੈਗੀ ਜ਼ਰੂਰ ਸੀ ਪਰ ਉਹ ਉਨੀ ਨਹੀਂ ਸੀ। ਪਰ ਹੁਣ ਕਿਉਂਕਿ ਸੁੱਚਾ ਸਿੰਘ ਲੰਗਾਹ ਦਾ ਸਮਰਥਕ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੋਟ ਨਹੀਂ ਪਾਉਂਦਾ, ਇਹ ਕੰਧ ਤੇ ਲਿਖੀ ਹੋਈ ਗੱਲ ਹੈ, ਕਿਉਂਕਿ ਜੋ ਨੀਲੀ ਫਿਲਮ ਵਾਲਾ ਘਟਨਾਕ੍ਰਮ ਚੱਲਿਆ ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਦਾ ਸਮਰਥਕ ਸਪੋਰਟਰ ਸੁਖਜਿੰਦਰ ਰੰਧਾਵਾ ਨੂੰ ਵੋਟ ਨਹੀਂ ਪਾਉਂਦਾ। ਤਾਂ ਇਹ ਕਾਰਨ ਸੀ ਕਿ ਇਸ ਕਰਕੇ ਆਮ ਆਦਮੀ ਪਾਰਟੀ ਤੇ ਭਾਜਪਾ ਨੂੰ ਇੱਕ ਆਸ ਸੀ, ਉਹ ਟੁੱਟ ਚੁੱਕੀ ਹੈ। ਜੇਕਰ ਇਹ ਸਾਰਾ ਵੋਟ ਇੰਟੈਕਟ ਕਰਦਾ ਤਾਂ ਭਾਜਪਾ ਨੂੰ ਇਹਦੇ ਜਿਹੜਾ ਦਿਹਾਤੀ ਇਲਾਕੇ ਨੇ, ਥੱਲੜਲੇ ਇਲਾਕੇ ਨੇ ਗੁਰਦਾਸਪੁਰ ਦੇ, ਉੱਥੇ ਵੱਡਾ ਨੁਕਸਾਨ ਹੋਏਗਾ। ਫਿਲਹਾਲ ਗੁਰਦਾਸਪੁਰ ਤੋਂ ਅੱਜ ਦੀ ਡੇਟ ਦੇ ਵਿੱਚ ਸੁਖਜਿੰਦਰ ਰੰਧਾਵਾ ਨੂੰ ਇੱਕ ਵਧੀਆ ਤਰੀਕੇ ਦਾ ਐਜ ਮਿਲਿਆ ਹੋਇਆ ਹੈ। ਆਉਂਦੇ ਦਿਨਾਂ ਦੇ ਵਿੱਚ ਕੀ ਵਾਪਰਦਾ, ਉਹ ਇੱਕ ਸਮੇਂ ਦੇ ਗਰਭ ਦੇ ਵਿੱਚ ਚੀਜ਼ਾਂ ਨੇ। ਰਿਜ਼ਲਟ ਬਾਰੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿੱਤੇ ਪਏ ਨੇ, ਪਰ ਉਹਨਾਂ ਨੂੰ ਇੱਕ ਬਕਾਇਦਗੀ ਦੇ ਨਾਲ ਐਜ ਜ਼ਰੂਰ ਹੈ। ਦੁਆਬੇ ਦੀ ਸੀਟ ਗੱਲ ਕਰ ਲਈਏ, ਚਰਨਜੀਤ ਸਿੰਘ ਚੰਨੀ ਵਾਲੀ ਸੀਟ ਹੈ ਜਲੰਧਰ। ਚਰਨਜੀਤ ਸਿੰਘ ਚੰਨੀ ਦਾ ਵੀ ਇਹੀ ਹਾਲ ਹੈ ਕਿ ਜੋ ਲਗਭਗ ਸੁਖਜਿੰਦਰ ਸਿੰਘ ਰੰਧਾਵਾ ਦਾ ਹੈ। ਚੰਨੀ ਬਾਕੀਆਂ ਦੇ ਮੁਕਾਬਲੇ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ, ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਪਵਨ ਟੀਨੂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ ਨੇ, ਉਹਨਾਂ ਤੋਂ ਇੱਕ ਜਾਂ ਦੋ ਪਰਸੈਂਟ ਦਾ ਐਜ ਚੰਨੀ ਨੂੰ ਇਸ ਵੇਲੇ ਮਿਲਿਆ। ਜੇਕਰ ਗਰਾਊਂਡ ਰਿਪੋਰਟ ਤੇ ਲੋਕਾਂ ਨਾਲ ਗੱਲ ਕਰਦੇ ਹਾਂ ਤਾਂ ਜੇਕਰ ਤੁਸੀਂ ਦਸ ਲੋਕਾਂ ਨਾਲ ਗੱਲ ਕਰਦੇ ਹੋ, ਛੇ ਤੋਂ ਸੱਤ ਲੋਕ ਚੰਨੀ ਦਾ ਨਾਂ ਕਲੀਅਰ ਲੈਂਦੇ ਆ। ਉਹ ਕਿਸੇ ਪਾਸੇ ਉਲਝਦੇ ਨਹੀਂ ਗੇ ਕਿ ਵੀ ਇਹ ਵੀ ਅੱਗੇ ਹੋ ਸਕਦਾ ਹੈ, ਇਹਨੂੰ ਵੀ ਪਾ ਸਕਦੇ ਆ। ਉਹਨਾਂ ਨੂੰ ਜੇਕਰ ਪੁੱਛਿਆ ਜਾਂਦਾ ਕਿ ਤੁਸੀਂ ਵੋਟ ਕਿਹਨੂੰ ਪਾਓਗੇ ਤਾਂ ਉਹ ਕਹਿਣਗੇ ਚੰਨੀ ਨੂੰ ਪਾਵਾਂਗੇ। ਤਾਂ ਜਦੋਂ ਇਹ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਵੇ ਤਾਂ VOTING pattern ਸਮਝਣ 'ਚ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ। ਦੂਜਾ ਕਾਰਨ ਇਹ ਹੈ ਕਿ ਜਿਹੜੀ ਜਲੰਧਰ ਦੀ ਦਲਿਤ ਵੋਟ ਹੈ, ਉਹਦਾ ਬਕਾਇਦਗੀ ਦੇ ਨਾਲ ਚੰਨੀ ਵੱਲ ਇੱਕ ਸ਼ਿਫਟ ਦੇਖਿਆ ਗਿਆ ਹੈ। ਸ਼ਹਿਰਾਂ ਦੇ ਅੰਦਰ ਜਿਹੜੀ ਉੱਚ ਜਾਤੀ ਹਿੰਦੂ ਵੋਟ ਹੈ ਤੇ ਦੁਕਾਨਦਾਰ ਨੇ, ਖਾਸ ਕਰਕੇ ਜਿਹੜਾ ਵੱਡਾ ਜਿਹਨੂੰ ਆਪਾਂ ਕਰੀਮ ਕਹਿੰਦੇ ਆ ਸ਼ਹਿਰਾਂ ਦੀ, ਉਹ ਹੈ, ਉਹ ਬਕਾਇਦਗੀ ਦੇ ਨਾਲ ਜਾਂਦੀ ਹੋਈ ਵਿਖਾਈ ਦਿੰਦੀ ਹੈ ਭਾਜਪਾ ਦੇ ਨਾਲ। ਪਰ ਉਹ ਕਿੱਡੇ ਕੁ ਚੰਕ 'ਚ ਜਾਂਦੀ ਹੈ, ਇਹ ਇੱਕ ਮੈਟਰ ਕਰਦਾ। ਦਲਿਤ ਵੋਟ ਦਾ ਖਾਸ ਕਰਕੇ ਬੀਐਸਪੀ ਦਾ ਇੱਕ ਵੱਡਾ ਚੰਕ ਹੈ ਜਿਹੜਾ ਜਿਹੜਾ ਬੀਐਸਪੀ ਨੂੰ ਵੋਟ ਕਰਦਾ ਹੈ, ਬੀਐਸਪੀ ਲਈ ਕੰਮ ਕਰਦਾ, ਉਹ ਵੋਟਰ ਇਹ ਮਹਿਸੂਸ ਕਰਦਾ ਕਿ ਵੋਟ ਖਰਾਬ ਨਾ ਕਰ ਦਈਏ ਬੀਐਸਪੀ ਨੂੰ ਪਾ ਕੇ ਤੇ ਚੰਨੀ ਹਾਰ ਜਾਵੇ। ਇਸ ਕਰਕੇ ਉਹ ਸ਼ਿਫਟ ਹੈ ਜਿਹੜਾ ਉਹ ਚੰਨੀ ਦੇ ਵੱਲ ਹੈ। ਇਸ ਰੇਸ ਹੈ ਜਿਹੜੀ ਚਾਰਾਂ ਪੰਜਾਂ ਉਮੀਦਵਾਰਾਂ ਦੀ, ਇਹਦੇ ਵਿੱਚ ਚੰਨੀ ਬਹੁਤਾ ਨਹੀਂ ਕਹਿ ਲਈਏ, ਜੇ ਤੁਸੀਂ ਕੰਜ਼ਰਵੇਟਿਵ ਹੋ ਕੇ ਵੀ ਸੋਚਦੇ ਹੋ, ਤੰਗ ਜਿਹੜੀ ਨਜ਼ਰੀ ਦੇ ਨਾਲ ਵੀ ਇਹ ਗੱਲ ਕਹਿੰਦੇ ਹੋ, ਤਾਂ ਚੰਨੀ ਤਿੰਨ ਤੋਂ ਚਾਰ ਪਰਸੈਂਟ ਬਾਕੀਆਂ ਦੇ ਮੁਕਾਬਲੇ ਅੱਗੇ ਨਜ਼ਰ ਆਉਂਦੇ ਆ। ਆਖਰੀ ਦਿਨਾਂ 'ਚ ਕੀ ਪੈਟਰਨ ਰਹਿੰਦਾ ਆ, VOTING pattern change ਹੋ ਜਾਂਦਾ ਨਹੀਂ ਹੋ ਜਾਂਦਾ, ਬਾਕੀਆਂ ਦੇ ਉੱਤੇ ਵੀ ਟੈਗ ਹੈ ਕਿ ਉਹ ਸਾਰੇ ਦਲ ਬਦਲ ਕੇ ਆਏ, ਮਹਿੰਦਰ ਸਿੰਘ ਕੇਪੀ ਕਾਂਗਰਸ ਛੱਡ ਕੇ ਆਏ, ਪਵਨ ਕੁਮਾਰ ਟੀਨੂ ਅਕਾਲੀ ਦਲ ਛੱਡ ਕੇ ਆਏ, ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਆਪ ਛੱਡ ਕੇ ਭਾਜਪਾ ਚਾਹੀਦਾ, ਇਹ ਉਹ ਉਹਦਾ ਵੀ ਇੱਕ ਵੱਡਾ ਫੈਕਟ ਜਿਹੜਾ ਉਹ ਜਲੰਧਰ 'ਚ ਵਿਖ ਰਿਹਾ। ਜਲੰਧਰ ਦੇ ਨਾਲ ਲੱਗਦੀ ਸੀਟ ਆ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਸ਼ੁਰੂਆਤੀ ਦੌਰ ਦੇ ਵਿੱਚ ਇਹ ਚੀਜ਼ ਨਜ਼ਰ ਆ ਰਹੀ ਸੀ ਕਿ ਭਾਜਪਾ ਇੱਕ ਐਜ ਲੈ ਕੇ ਜਾ ਰਹੀ ਹੈ, ਕਿਉਂਕਿ ਉੱਥੋਂ ਦੇ ਜਾਤੀ ਤੇ ਧਾਰਮਿਕ ਸਮੀਕਰਨ ਇਸ ਵੱਲ ਇਸ਼ਾਰਾ ਕਰਦੇ ਸੀ। ਪਰ ਜਿਵੇਂ ਜਿਵੇਂ ਫਾਈਟ ਅੱਗੇ ਵਧੀ ਗਈ ਹੈ, ਜਿਵੇਂ ਜਿਵੇਂ ਫਾਈਟ ਨੇ ਆਪਣਾ ਰੰਗ ਫੜਿਆ, ਤਾਂ ਮੁਕਾਬਲਾ ਤਿਕੋਣਾ ਬਣ ਚੁੱਕਿਆ ਹੈ। ਤਿਕੋਣੇ ਮੁਕਾਬਲੇ ਦੇ ਵਿੱਚ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਤੋਂ ਨੇ, ਬਸਪਾ ਦੇ ਉਮੀਦਵਾਰ ਜਿਹੜੇ ਆ ਉਹ ਨੇ, ਤੇ ਕਾਂਗਰਸ ਦੀ ਉਮੀਦਵਾਰ ਜਾਮਨੀ ਗੋਮਰ ਹੈ, ਭਾਜਪਾ ਦੀ ਉਮੀਦਵਾਰ ਅਨੀਤਾ ਜੀ ਨੇ। ਤਾਂ ਇਹ ਸਾਰੀਆਂ ਚੀਜ਼ਾਂ ਜਦੋਂ ਸਪਸ਼ਟ ਹੋਈਆਂ ਤਾਂ ਉਸ ਤੋਂ ਬਾਅਦ ਹੁਸ਼ਿਆਰਪੁਰ ਦੀ ਪਿਕਚਰ ਵੀ ਕਲੀਅਰ ਹੋਣ ਲੱਗੀ। ਹੁਸ਼ਿਆਰਪੁਰ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ, ਜਿਹਦੇ ਵਿੱਚ ਲਗਭਗ ਸਾਰੇ ਹਲਕਿਆਂ 'ਚ ਹਿੰਦੂ ਆਬਾਦੀ ਡੋਮੀਨੇਟ ਕਰਦੀ ਹੈ, ਫਿਰ ਦਲਿਤ ਤੇ ਆਦਿ ਧਰਮੀਆਂ ਦੀ ਆਬਾਦੀ ਜਿਹੜੀ ਹੈ ਉਹ ਡੋਮੀਨੇਟ ਕਰਦੀ ਹੈ। ਜੱਟ ਸਿੱਖ ਵੋਟ ਦਾ ਚੰਕ ਉਸ ਮੁਕਾਬਲੇ ਇੰਨਾ ਨਹੀਂ, ਖਾਸ ਕਰਕੇ ਇਸ ਇਲਾਕੇ 'ਚ ਹੈਗਾ ਆ, ਦਸੂਹਾ ਭੁਲੱਥ ਮੁਕੇਰੀਆਂ ਵਾਲੇ ਇਲਾਕੇ 'ਚ ਹੈ, ਪਰ ਦੂਜੇ ਇਲਾਕੇ 'ਚ ਉਸ ਪ੍ਰਕਾਰ ਦਾ ਨਹੀਂ। ਗੁੱਜਰਾਂ ਦੀ ਆਬਾਦੀ ਬਹੁਤ ਵੱਡੇ ਪੱਧਰ ਤੇ ਹੈ। ਤਾਂ ਜਦੋਂ ਇਹ ਸਾਰੀਆਂ ਕੈਲਕੂਲੇਸ਼ਨਾਂ ਲੱਗਦੀਆਂ ਨੇ ਤਾਂ ਵਿਧਾਨ ਸਭਾ ਹਲਕਿਆਂ ਦੇ ਮੁਕਾਬਲੇ ਜਦੋਂ ਦੇਖਿਆ ਜਾਂਦਾ ਤਾਂ ਮੁਕਾਬਲੇ ਦੇ ਵਿੱਚ ਅਨੀਤਾ ਜਿਹੜੇ ਸੋਮ ਪ੍ਰਕਾਸ਼ ਨੇ ਉਹ ਤੀਜੇ ਨੰਬਰ ਤੇ ਖਿਸਕਦੇ ਹੋਏ ਨਜ਼ਰ ਆਉਂਦੇ ਨੇ। ਮੁੱਖ ਮੁਕਾਬਲਾ ਕਾਂਗਰਸ ਤੇ ਆਪ 'ਚ ਬਣਦਾ ਨਜ਼ਰ ਆਉਂਦਾ ਤੇ ਰਾਜਕੁਮਾਰ ਚੱਬੇਵਾਲ ਨੂੰ ਐਜ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਦੇ ਕੁਝ ਕੰਮਾਂ ਕਰਕੇ ਉਹਨਾਂ ਨੂੰ ਐਜ ਮਿਲਦਾ ਹੋਇਆ ਵਿਖਾਈ ਦੇ ਰਿਹਾ, ਪਰ ਉਹਨਾਂ ਤੇ ਉਹੀ ਗੱਲ ਕਿ ਟੈਗ ਜਿਹੜਾ ਦਲ ਬਦਲੂ ਵਾਲਾ ਉਹ ਉਹਨਾਂ ਨੂੰ ਨੁਕਸਾਨ ਕਰ ਰਿਹਾ। ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਜਿਹੜੇ ਆ ਉਹ ਕਈ ਹਲਕਿਆਂ ਦੇ ਅੰਦਰ ਜਿਹੜੀ ਅਕਾਲੀ ਦਲ ਦੀ ਰਵਾਇਤੀ ਵੋਟ ਹੈ ਉਹਨੂੰ ਬੜੇ ਤਰੀਕੇ ਨਾਲ ਕੰਸੋਲੀਡੇਟ ਕਰ ਰਹੇ ਨੇ, ਇਸ ਕਰਕੇ ਉਹ ਵੋਟ ਫਲੋਟ ਨਹੀਂ ਕਰ ਰਹੀ ਕਿਸੇ ਪਾਸੇ, ਜਿਸ ਕਰਕੇ ਸਥਿਤੀਆਂ ਹੋਰ ਉਲਝ ਗਈਆਂ ਨੇ। ਪਰ ਰਾਜਕੁਮਾਰ ਚੱਬੇਵਾਲ ਨੂੰ ਹਲਕਾ ਜਿਹਾ ਐਜ ਜਿਹੜਾ ਉਹ ਇਸ ਹਲਕੇ 'ਚ ਵਿਖਾਈ ਦਿੰਦਾ ਆ। ਨਾਲ ਲੱਗਦਾ ਹੀ ਹਲਕਾ ਆ ਸ਼੍ਰੀ ਅਨੰਦਪੁਰ ਸਾਹਿਬ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਬਾਹਰੀ ਵਰਸਸ ਘਰੇਲੂ ਦਾ ਜਿਹੜਾ ਰੋਲਾ, ਉਹਦੇ ਕਰਕੇ ਸਥਿਤੀਆਂ ਬੜੀਆਂ ਗੁੰਝਲਦਾਰ ਬਣ ਗਈਆਂ ਨੇ। ਬੀਐਸਪੀ ਨੇ ਜਸਵੀਰ ਗੜੀ ਨੂੰ ਖੜਾ ਕੀਤਾ ਹੈ, ਸੂਬਾ ਪ੍ਰਧਾਨ ਨੇ। ਕਾਂਗਰਸ ਨੇ ਵਿਜੇਂਦਰ ਸਿੰਗਲਾ ਨੂੰ ਸੰਗਰੂਰ ਤੋਂ ਲਿਜਾ ਕੇ ਖੜਾ ਕੀਤਾ ਹੈ। ਮਾਲਵਿੰਦਰ ਸਿੰਘ ਕੰਗ ਉੱਥੇ ਮੌਜੂਦ ਨੇ ਤੇ ਇਸੇ ਕਰਕੇ ਅਕਾਲੀ ਦਲ ਨੇ ਦੇ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਇੱਥੋਂ ਦੀ ਨੁਮਾਇੰਦਗੀ ਕਰ ਚੁੱਕੇ ਨੇ ਤੇ ਜਿਹੜਾ ਕਹਿ ਲਈਏ ਸੁਭਾਸ਼ ਸ਼ਰਮਾ ਭਾਜਪਾ ਤੋਂ ਨੇ। ਭਾਜਪਾ ਇੱਥੇ ਮਿਲ ਕੈਲਕੂਲੇਸ਼ਨ ਦੀ ਸ਼ਿਕਾਰ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਜਿਹੜੇ ਉਹਨਾਂ ਦੇ ਵੱਡੇ ਆਗੂ ਸੀ, ਜਿਹੜੇ ਦਾਅਵੇਦਾਰ ਸੀ ਅਵਿਨਾਸ਼ ਰਾਏ ਖੰਨਾ, ਜੇਕਰ ਉਹਨਾਂ ਨੂੰ ਟਿਕਟ ਦਿੱਤੀ ਹੁੰਦੀ ਤਾਂ ਭਾਜਪਾ ਫਾਈਟ 'ਚ ਬਹੁਤ ਸਟਰੋਂਗ ਤਰੀਕੇ ਨਾਲ ਆਉਂਦੀ। ਫਿਲਹਾਲ ਫਾਈਟ 'ਚੋਂ ਬਾਹਰ ਨਹੀਂ ਹੈਗੀ, ਜਿੱਤਣ ਵਾਲੀ ਫਾਈਟ 'ਚ ਨਹੀਂ ਕਹਿ ਸਕਦੇ ਕਿ ਉਹ ਵੋਟ ਪਰਸੈਂਟੇਜ ਗੇਨ ਕਰਨ ਵਾਲੀ ਫਾਈਟ 'ਚ ਤੇ ਆਪਣੇ ਜਾਂ ਜਿਹੜਾ ਉਹਨਾਂ ਵੱਲ ਵੋਟਰ ਇਸ ਸਮੇਂ ਇੰਟਰੈਕਟ ਹੋ ਰਿਹਾ ਆ ਉਹਨੂੰ ਇਕੱਠਾ ਕਰਨ 'ਚੋਂ ਕਾਮਯਾਬ ਹੁੰਦੀ ਨਜ਼ਰ ਆਉਂਦੀ ਹੈ। ਪਰ ਗੱਲ ਇਹ ਹੈ ਕਿ ਇੱਥੇ ਜਸਵੀਰ ਗੜੀ ਦੇ ਫੈਕਟਰ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਜਸਵੀਰ ਗੜੀ, ਬਾਕੀ ਸਾਰੇ ਉਮੀਦਵਾਰ, ਪ੍ਰੇਮ ਸਿੰਘ ਚੰਦੂਮਾਜਰਾ ਨੂੰ ਆਪਾਂ ਪੰਜ ਮਿੰਟ ਲਈ ਸਾਈਡ ਤੇ ਵੀ ਰੱਖ ਦਈਏ ਕਿਉਂਕਿ ਉਹ ਇੱਥੋਂ ਲਗਾਤਾਰ ਵਿਚਰਦੇ ਰਹੇ ਨੇ। ਜਦੋਂ ਬੰਦਾ ਇੱਕ ਵਾਰ ਲੋਕ ਸਭਾ ਮੈਂਬਰ ਬਣ ਜੇ ਤੇ ਉਹ ਬਾਹਰੀ ਅੰਦਰੂਨੀ ਵਾਲਾ ਟੈਗ ਖਤਮ ਹੋ ਜਾਂਦਾ ਉਹਦੇ ਉੱਤੋਂ। ਵਿਜੇਂਦਰ ਸਿੰਗਲਾ ਬਾਹਰੀ ਨੇ, ਕਾਂਗਰਸੀਆਂ ਦਾ ਉਸ ਪ੍ਰਕਾਰ ਸਮਰਥਨ ਵੀ ਨਹੀਂ ਮਿਲ ਰਿਹਾ ਜਿਸ ਪ੍ਰਕਾਰ ਮਿਲਣਾ ਚਾਹੀਦਾ ਸੀਗਾ, ਤਾਂ ਇਸ ਕਰਕੇ ਵਿਜੇਂਦਰ ਸਿੰਗਲਾ ਰੇਸ 'ਚ ਕਾਫੀ ਕਮਜ਼ੋਰ ਨਜ਼ਰ ਆਉਂਦੇ ਨੇ ਹਾਲ ਦੀ ਘੜੀ। ਜਸਵੀਰ ਗੜੀ ਇੱਥੋਂ ਦੀ ਉਮੀਦਵਾਰ ਨੇ, ਇਸੇ ਹਲਕੇ 'ਚ ਨੇ, ਕਿਉਂਕਿ ਜੇ ਡੈਮੋਗ੍ਰਾਫੀ ਦੇਖੀ ਜਾਵੇ ਤਾਂ ਦਲਿਤਾਂ ਦੇ ਚਾਰ ਤੋਂ ਪੰਜ ਹਲਕੇ ਜਿਹੜੇ ਹੈ ਜਿੱਥੇ ਬਸਪਾ ਬਹੁਤ ਸਟਰੋਂਗ ਹੋਲਡ ਰੱਖਦੀ ਹੈ ਆਪਣਾ, ਉਹ ਅਨੰਦਪੁਰ ਸਾਹਿਬ ਦੇ ਵਿੱਚ ਨੇ। ਨਵਾਂ ਸ਼ਹਿਰ, ਬਲਾਚੌਰ, ਬੰਗਾ, ਗੜ੍ਹਸ਼ੰਕਰ, ਇਹ ਚਾਰ ਹਲਕੇ ਨੇ। ਇਹਨਾਂ ਚਾਰਾਂ ਹਲਕਿਆਂ 'ਚ ਬਸਪਾ ਦਾ ਠੀਕ ਠਾਕ ਆਧਾਰ ਹੈ। ਇਸ ਕਰਕੇ ਦਲਿਤ ਵੋਟ ਜਾਂ ਖਾਸ ਕਰਕੇ ਬੀਐਸਪੀ ਦਾ ਕੋਰ ਵੋਟਰ ਦਾ ਜਸਵੀਰ ਗੜੀ ਦੇ ਨਾਲ ਜਾਂਦਾ ਹੋਇਆ ਵਿਖਾਈ ਦੇ ਰਿਹਾ। ਰਹੀ ਇੱਥੇ ਬਾਕੀ ਬਰਾਦਰੀਆਂ ਦੀ ਗੱਲ, ਉਹਨਾਂ 'ਚ ਡਿਵਾਈਡੇਸ਼ਨ ਹੈ। ਜਿਹੜੇ ਰਾਮ ਮੰਦਿਰ ਦਾ ਇਸ਼ੂ ਕਰਕੇ ਵੋਟ ਪੈ ਰਹੀ ਹੈ ਭਾਜਪਾ ਨੂੰ ਸ਼ਹਿਰਾਂ ਦੇ ਅੰਦਰ, ਉਹ ਬਕਾਇਦਗੀ ਦੇ ਨਾਲ ਪੈ ਰਹੀ ਹੈ। ਖਾਸ ਕਰਕੇ ਰਾਜਪੂਤਾਂ ਦਾ ਵੀ ਇੱਕ ਵੱਡਾ ਚੰਕ ਤੇ ਗੁੱਜਰਾਂ ਦਾ ਵੀ ਇੱਕ ਸਮਾਲਰ ਚੰਕ ਸ਼ਿਫਟ ਦੇ ਰਿਹਾ ਭਾਜਪਾ ਵੱਲ ਨੂੰ। ਪਰ ਫਿਲਹਾਲ ਜਦੋਂ ਸਾਰੀਆਂ ਸਥਿਤੀਆਂ ਦਾ ਤਾਣਾ ਬਾਣਾ ਬੁਣ ਕੇ ਦੇਖਿਆ ਜਾਂਦਾ ਹੈ ਤਾਂ ਭਾਜਪਾ ਕਾਫੀ ਫੇਰ ਪਿਛੜ ਜਾਂਦੀ ਹੈ ਤੇ ਇਸ ਮਾਮਲੇ ਦੇ ਵਿੱਚ ਚੰਦੂ ਮਾਜਰਾ ਤੇ ਜਿਹੜੀ ਫਾਈਟ ਹੈ ਉਹ ਕੰਸੋਲੀਡੇਟ ਹੁੰਦੀ ਹੈ ਮਾਲਵਿੰਦਰ ਸਿੰਘ ਕੰਗ ਦੇ ਵਿਚਕਾਰੇ। ਤੇ ਜਦੋਂ ਇਹਨਾਂ ਦੇ ਵਿਚਕਾਰ ਕੰਸੋਲੀਡੇਟ ਹੁੰਦੀ ਹੈ ਤਾਂ ਮਾਲਵਿੰਦਰ ਸਿੰਘ ਕੰਗ ਹਲਕੇ ਐਜ ਦੇ ਨਾਲ ਅੱਗੇ ਨੇ। ਵਿਜੇਂਦਰ ਸਿੰਗਲਾ ਕਦੇ ਅੱਗੇ ਕਦੇ ਪਿੱਛੇ ਹੁੰਦੇ ਆ ਕੁਝ ਇਲਾਕਿਆਂ ਦੇ ਅੰਦਰ, ਪਰ ਉਹ ਸਥਿਤੀ ਉਵੇਂ ਬਣਦੀ ਹੋਈ ਨਜ਼ਰ ਨਹੀਂ ਆ ਰਹੀ ਫਿਲਹਾਲ ਦੀ ਘੜੀ। ਅੱਗੇ ਜਾ ਕੇ ਕੀ ਹੋਣਾ ਕੀ ਨਹੀਂ ਹੋਣਾ ਉਹ ਵੱਖਰੀ ਗੱਲ ਹੈ। ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਕੋਲੇ ਹਲਕਾ ਐਜ ਮੌਜੂਦ ਹੈ। ਉਸੇ ਨਾਲ ਹੀ ਪਟਿਆਲਾ ਸੀਟ ਦੀ ਗੱਲ ਕਰ ਲੈਂਦੇ ਆ। ਪੁਆਧ ਦੀ ਸੀਟ ਹੈ, ਅਨੰਦਪੁਰ ਸਾਹਿਬ ਦੇ ਨਾਲ ਲੱਗਦੀ ਸੀਟ ਹੈ। ਪਟਿਆਲਾ ਦੇ ਵਿੱਚ ਇਹ ਸਥਿਤੀ ਹੋ ਗਈ ਕਿ ਭਾਜਪਾ ਉਮੀਦਵਾਰ ਮੋਤੀ ਮਹਿਲ ਤੋਂ ਮਹਾਰਾਣੀ ਪ੍ਰਨੀਤ ਕੌਰ ਨੇ, ਉਹਨਾਂ ਦਾ ਕਿਸਾਨ ਬਹੁਤ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ। ਪਰ ਜਿਹੜੇ ਸ਼ਹਿਰ ਨੇਗੇ ਖਾਸ ਕਰਕੇ ਪਟਿਆਲਾ ਤੇ ਰਾਜਪੁਰਾ, ਇਹਨਾਂ 'ਚ ਉਹਨਾਂ ਨੂੰ ਠੀਕ ਠਾਕ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਰਾਮ ਮੰਦਿਰ ਦੇ ਨਾਂ ਤੇ। ਤੇ ਕੁਝ ਜਿਹੜੇ ਲੋਕ ਇਹ ਸਮਝਦੇ ਨੇ ਕਿ ਯਾਰ ਅਸੀਂ ਵੀ ਹਿੰਦੂ ਹੋਣ ਕਰਕੇ ਅਸੀਂ ਸਾਡੀ ਤਾਂ ਪਾਰਟੀ ਭਾਜਪਾ, ਅਸੀਂ ਤਾਂ ਉਹਨੂੰ ਟਰਾਈ ਕਰਾਂਗੇ ਇਸ ਵਾਰ, ਇੱਕ ਉਹ ਵੋਟ ਉਹ ਕੰਸੋਲੀਡੇਟ ਹੋ ਰਿਹਾ। ਪਰ ਸ਼ਹਿਰਾਂ ਦੇ ਵਿੱਚ ਜਿਹੜਾ ਸੈਕੂਲਰ ਵੋਟ ਹੈ ਜਾਂ ਜਿਹੜਾ ਸ਼ਹਿਰੀ ਸਿੱਖ ਦਾ ਵੋਟ ਹੈ ਉਹ ਆਪ ਤੇ ਕਾਂਗਰਸ 'ਚ ਡਿਵਾਈਡ ਹੋ ਰਿਹਾ ਹੈ। ਅਕਾਲੀ ਦਲ ਆਪਣੇ ਰਵਾਇਤੀ ਵੋਟ ਦੇ ਉੱਤੇ ਹੀ ਖੜਾ ਹੈ ਤੇ ਕੁਝ ਹਿੰਦੂ ਵੋਟ ਦਾ ਚੰਕ ਜਿਹੜਾ ਅਨਿਲ ਮਾਫ ਕਰਨਾ ਐਨ ਕੇ ਸ਼ਰਮਾ ਕਰਕੇ ਜਿਹੜਾ ਖਿੱਚਿਆ ਜਾ ਰਿਹਾ ਉਹ ਹੈ। ਇਸ ਕਰਕੇ ਫਿਲਹਾਲ ਦੀ ਘੜੀ ਬੜੀ ਟਾਈਟ ਫਾਈਟ ਹੈ ਤੇ ਟਾਈਟ ਫਾਈਟ ਦੇ ਵਿੱਚ ਕਾਂਗਰਸ ਦੇ ਧਰਮਵੀਰ ਗਾਂਧੀ ਅੱਗੇ ਦਿਖਾਈ ਦੇ ਰਹੇ ਨੇ। ਆਉਂਦੇ ਦਿਨਾਂ 'ਚ ਕੀ ਸਥਿਤੀਆਂ ਪਲਟ ਜਾਂਦੀਆਂ ਨੇ ਇਹ ਸਮਾਂ ਦੱਸ ਸਕਦਾ ਹੈ ਜਾਂ ਚਾਰ ਜੂਨ ਦੱਸ ਸਕਦੀ ਹੈ। ਫਿਲਹਾਲ ਜਿਹੜਾ ਇਹ ਸਥਿਤੀ ਬਣ ਰਹੀ ਹੈ। ਇਸੇ ਤਰ੍ਹਾਂ ਨਾਲ ਹੀ ਹਲਕੀ ਹਲਕੀ ਗੱਲ ਕਰਦੇ ਜਾਂਦੇ ਹਾਂ। ਬਠਿੰਡਾ ਦੀ ਗੱਲ ਕਰ ਲਈਏ ਤਾਂ ਉੱਥੇ ਪਹਿਲੇ ਦੌਰ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਕਾਫੀ ਪਿੱਛੇ ਨਜ਼ਰ ਆਉਂਦੇ ਸੀ। ਅਕਾਲੀ ਦਲ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਕਾਫੀ ਐਜ ਲੈਂਦੇ ਹੋਏ ਵਿਖਾਈ ਦੇ ਰਹੇ ਸੀ ਤੇ ਕਾਂਗਰਸ ਦੇ ਉਮੀਦਵਾਰ ਆਉਣ ਤੋਂ ਬਾਅਦ, ਲੱਖੇ ਸਿਧਾਣੇ ਦੀ ਸਰਗਰਮੀ ਤੋਂ ਬਾਅਦ ਫਾਈਟ ਬੜੀ ਕਲੋਜ਼ ਹੋ ਚੁੱਕੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਪਹਿਲੇ ਸ਼ੁਰੂਆਤੀ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਫਾਈਟ 'ਚ ਹੀ ਨਜ਼ਰ ਨਹੀਂ ਸੀ ਆਉਂਦੇ, ਉਹ ਬਕਾਇਦਾ ਨਾਲ ਪਹਿਲੇ ਦੂਜੇ ਨੰਬਰ ਦੀ ਫਾਈਟ ਦੇ ਵਿੱਚ ਇਸ ਵੇਲੇ ਆ ਚੁੱਕੇ ਨੇ। ਬਠਿੰਡਾ ਦੇ ਸਮੀਕਰਨ ਇਹ ਗੱਲ ਕਹਿੰਦੇ ਨੇ। ਇਹੀ ਇਹੀ ਹਾਲ ਫਿਰੋਜ਼ਪੁਰ ਦਾ ਹੈ। ਫਿਰੋਜ਼ਪੁਰ ਦੇ ਵਿੱਚ ਵੀ ਅਕਾਲੀ ਦਲ ਪਹਿਲਾਂ ਕਾਫੀ ਪਿਛੜਿਆ ਨਜ਼ਰ ਆਉਂਦਾ ਸੀ, ਪਰ ਅਕਾਲੀ ਦਲ ਨੇ ਜਦੋਂ ਉਮੀਦਵਾਰ ਆਏ, ਸਾਰੇ ਉਮੀਦਵਾਰ ਮੈਦਾਨ 'ਚ ਆ ਗਏ ਤਾਂ ਅਕਾਲੀ ਦਲ ਵੀ ਪਹਿਲੇ ਦੂਜੇ ਨੰਬਰ ਦੀ ਫਾਈਟ ਦੇ ਉੱਤੇ ਲੜਦਾ ਹੋਇਆ ਨਜ਼ਰ ਆ ਰਿਹਾ ਆ। ਭਾਜਪਾ ਦਾ ਕਿਸਾਨਾਂ ਦੇ ਅੰਦਰ ਭਾਰੀ ਵਿਰੋਧ ਹੋਣ ਕਰਕੇ, ਕਾਂਗਰਸੀ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦਾ ਆਪਣੀ ਬਰਾਦਰੀ ਦੇ ਉੱਤੇ ਪਕੜ ਹੋਣ ਕਰਕੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਬਰਾਦਰੀ ਉਹਨਾਂ ਦੇ ਨਾਲ ਅੱਸੀ ਪਰਸੈਂਟ ਤੱਕ ਇੰਟੈਕਟ ਹੋ ਕੇ ਚੱਲ ਰਹੀ ਹੈ, ਤਾਂ ਇਸ ਕਰਕੇ ਇੱਥੇ ਵੀ ਕਲੋਜ਼ ਫਾਈਟ ਹੈ ਫਿਰੋਜ਼ਪੁਰ ਦੇ ਵਿੱਚ। ਪਰ ਹਲਕਾ ਐਜ ਜਿਹੜਾ ਸ਼ੇਰ ਸਿੰਘ ਘੁਬਾਇਆ ਦਾ, ਹਲਕਾ ਜਿਹਾ ਮਾਮੂਲੀ ਜਿਹਾ ਐਜ ਹੈ। ਜੇਕਰ ਉਹ ਕੋਈ ਉਮੀਦਵਾਰ ਖੱਪਾ ਭਰ ਦਿੰਦਾ ਤਾਂ ਸ਼ੇਰ ਸਿੰਘ ਘੁਬਾਇਆ ਵਾਸਤੇ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। ਇਹੀ ਹਾਲ ਸੰਗਰੂਰ ਦੇ ਵਿੱਚ ਹੈ। ਸ਼ੁਰੂਆਤੀ ਦੌਰ ਦੇ ਵਿੱਚ ਮੀਤ ਹੇਅਰ ਇਕੱਲੇ ਸੀ ਤਾਂ ਇੰਜ ਲੱਗਦਾ ਸੀਗਾ ਕਿ ਮੀਤ ਹੇਅਰ ਦੇ ਹੱਕ ਦੇ ਵਿੱਚ ਇੱਕ ਵੇਵ ਬਣਦੀ ਹੋਈ ਵਿਖਾਈ ਦੇ ਰਹੀ ਸੀ। ਜਿਵੇਂ ਜਿਵੇਂ ਉਮੀਦਵਾਰ ਆਉਂਦੇ ਗਏ, ਇਹ ਵੇਵ ਵੇਵ ਦੇ ਵਿੱਚ ਨਾ ਤਬਦੀਲ ਹੋਈ ਤੇ ਫਾਈਟ ਦੇ ਵਿੱਚ, ਲੜਾਈ ਦੇ ਵਿੱਚ ਤਬਦੀਲ ਹੋ ਗਈ। ਸੰਘਰਸ਼ ਹੈ ਇਸ ਲੋਕ ਸਭਾ ਹਲਕੇ ਦੇ ਵਿੱਚ। ਚਾਰ ਉਮੀਦਵਾਰ ਨੇ, ਚਾਰਾਂ ਉਮੀਦਵਾਰਾਂ ਦੇ ਵਿੱਚੋਂ ਤਿੰਨ ਉਮੀਦਵਾਰਾਂ 'ਚ ਬੜਾ ਸਖਤ ਮੁਕਾਬਲਾ ਹੈ, ਜਿਸ 'ਚ ਮੀਤ ਹੇਅਰ, ਸਿਮਰਜੀਤ ਸਿੰਘ ਮਾਨ ਤੇ ਕਾਂਗਰਸ ਦੇ ਸੁਖਪਾਲ ਖਹਿਰਾ ਤੇ ਇਕਬਾਲ ਸਿੰਘ ਝੁੰਦਾ ਆਪਣੀ ਰਵਾਇਤੀ ਵੋਟ ਲੈ ਕੇ ਜਾਣਗੇ। ਇੱਥੇ ਦੋ ਤਿੰਨ ਚੀਜ਼ਾਂ ਦਾ ਫੈਕਟਰ ਹੈ ਕਿ ਜਿਹੜਾ ਢੀਂਡਸਾ ਧੜਾ ਕਿੱਧਰ ਬੈਠਦਾ ਹੈ, ਉਸ ਕਰਕੇ ਸਾਰਿਆਂ ਦੀ ਨਜ਼ਰ ਇਸ ਗੱਲ ਤੇ ਨੇ। ਜੇਕਰ ਢੀਂਡਸਾ ਧੜਾ ਕਿਸੇ ਖਾਸ ਵਿਅਕਤੀ ਵੱਲ ਬੈਠਦਾ ਤਾਂ ਸਮੀਕਰਨ ਥੋੜੇ ਉਸ ਵਿਅਕਤੀ ਦੇ ਹੱਕ 'ਚ ਬਣ ਸਕਦੇ ਨੇ, ਪਰ ਫਿਲਹਾਲ ਕਲੋਜ਼ ਫਾਈਟ ਹੈ, ਕਿਸੇ ਨੂੰ ਅੱਗੇ ਕਿਸੇ ਨੂੰ ਪਿੱਛੇ ਇੱਥੇ ਨਹੀਂ ਕਿਹਾ ਜਾ ਸਕਦਾ। ਐ ਲੱਗਦਾ ਕਿ ਪਤਾ ਨਹੀਂ ਰਿਜ਼ਲਟ ਵਾਲੇ ਦਿਨ ਕੀ ਹੋਣਾ ਹੈ। ਗਰਾਊਂਡ ਤੇ ਫਿਰ ਕੇ ਇਹੀ ਚੀਜ਼ ਸਾਹਮਣੇ ਆਉਂਦੀ ਹੈ ਕਿ ਪਤਾ ਨਹੀਂ ਕੀ ਹੋਣਾ ਹੈ। ਲੋਕ ਬੜਾ ਟੇਢਾ ਜਵਾਬ ਦਿੰਦੇ ਆ ਜੇਕਰ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਸੰਗਰੂਰ ਦੇ ਨਾਲ। ਤਾਂ ਕੁਝ ਹਲਕੇ ਦੇ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਧੂਰੀ ਹੈ, ਉੱਥੋਂ ਆਸ ਹੈ ਕਿ ਆਮ ਆਦਮੀ ਪਾਰਟੀ ਲੀਡ ਲੈ ਲੈ ਜਾਊਗੀ, ਪਰ ਦੂਜੇ ਹਲਕਿਆਂ ਦੇ ਅੰਦਰ ਅਜਿਹੀ ਸਥਿਤੀ ਨਜ਼ਰ ਨਹੀਂ ਆਉਂਦੀ। ਲੁਧਿਆਣਾ ਦੇ ਵਿੱਚ ਵੀ ਇਹੀ ਹਾਲ ਹੈ। ਸ਼ਹਿਰਾਂ ਦੇ ਅੰਦਰ ਫਾਈਟ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਦੇ ਹੱਕ 'ਚ ਹੈ ਤੇ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਨਜ਼ਰ ਆਉਂਦੀ ਹੈ। ਪਿੰਡਾਂ ਦੇ ਵਿੱਚ ਇੱਥੇ ਉਲਟ ਹੋ ਜਾਂਦਾ ਹੈ, ਉੱਥੇ ਰਾਜਾ ਵੜਿੰਗ ਤੇ ਪੱਪੀ ਪ੍ਰਾਸ਼ਰ ਦੇ ਹੱਕ 'ਚ ਫਾਈਟ ਨਜ਼ਰ ਆਉਂਦੀ ਹੈ। ਤੇ ਇਸ ਕਰਕੇ ਪੱਪੀ ਪ੍ਰਾਸ਼ਰ ਦਾ ਰਾਜਨੀਤਿਕ ਤੌਰ ਦੇ ਉੱਤੇ ਦੇਖਿਆ ਜਾਵੇ ਦੋਵੇਂ ਪਾਸੇ ਲੱਡੂ ਨੇ, ਸ਼ਹਿਰਾਂ ਦੇ ਵਿੱਚ ਵੀ ਉਹਨਾਂ ਨੂੰ ਵੋਟ ਪੈ ਰਹੀ ਹੈ, ਪਿੰਡਾਂ 'ਚ ਵੀ ਵੋਟ ਪੈ ਰਹੀ ਹੈ। ਜੇਕਰ ਇਹ ਪੈਟਰਨ ਸਟਰੋਂਗ ਹੋ ਕੇ ਉਹਨਾਂ ਦੇ ਹੱਕ 'ਚ ਆ ਜਾਂਦਾ ਤਾਂ ਪੱਪੀ ਪ੍ਰਾਸ਼ਰ ਐਜ ਲੈ ਸਕਦੇ ਆ। ਫਿਲਹਾਲ ਲੁਧਿਆਣੇ ਦੇ ਅੰਦਰ ਬੜਾ ਸਖਤ ਸੰਘਰਸ਼ ਹੈ, ਬੜੀ ਟਾਈਟ ਫਾਈਟ ਹੈ, ਕਿਸੇ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ, ਪਰ ਪੱਪੀ ਪ੍ਰਾਸ਼ਰ ਦੇ ਹੱਕ 'ਚ ਇਹ ਗੱਲ ਜਾਂਦੀ ਹੈ ਕਿ ਉਹਨਾਂ ਨੂੰ ਸ਼ਹਿਰਾਂ 'ਚ ਵੀ ਵੋਟ ਪੈ ਰਹੀ ਹੈ, ਪਿੰਡਾਂ 'ਚੋਂ ਵੀ ਪੈ ਰਹੀ ਹੈ, ਇਸ ਕਰਕੇ ਇਹ ਸਥਿਤੀ ਹੈ। ਫਤਿਹਗੜ੍ਹ ਸਾਹਿਬ ਆਲਮੋਸਟ ਦਿਹਾਤੀ ਹਲਕਾ ਹੈ, ਭਾਜਪਾ ਲਈ ਉੱਥੇ ਕੋਈ ਸਕੋਪ ਨਜ਼ਰ ਨਹੀਂ ਆਉਂਦਾ। ਫਾਈਟ ਜਿਹੜੀ ਹੈ ਉਹ ਕੰਸੋਲੀਡੇਟ ਤਿੰਨਾਂ ਪਾਰਟੀਆਂ 'ਚ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਹੋ ਰਹੀ ਹੈ। ਸ਼ੁਰੂਆਤੀ ਦੌਰ ਦੇ ਵਿੱਚ ਲੱਗਦਾ ਇੰਜ ਸੀਗਾ ਕਿ ਕੀ ਬਣੇਗਾ ਕੀ ਬਣੇਗਾ, ਪਰ ਜਿਵੇਂ ਜਿਵੇਂ ਫਾਈਟ ਤੇਜ਼ ਹੋਈ ਹੈ, ਜਿਵੇਂ ਜਿਵੇਂ ਸਥਿਤੀਆਂ ਬਣੀਆਂ ਨੇ, ਤਾਂ ਇੱਦਾਂ ਹੈ ਕਿ ਜਿਹੜਾ ਲੁਧਿਆਣੇ ਜ਼ਿਲ੍ਹੇ ਤੇ ਮਲੇਰਕੋਟਲੇ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਹੈ, ਉੱਥੇ ਫਾਈਟ ਬੜੀ ਕਲੋਜ਼ ਹੈ ਕਾਂਗਰਸ ਤੇ ਆਪ ਦੇ ਵਿਚਕਾਰ। ਜਿਹੜੇ ਫਤਿਹਗੜ੍ਹ ਸਾਹਿਬ ਦੇ ਹਲਕੇ ਹੈ, ਉੱਥੇ ਹਲਕਾ ਜਿਹਾ ਐਜ ਗੁਰਪ੍ਰੀਤ ਸਿੰਘ ਜੀਪੀ ਦੇ ਕੋਲ ਹੈਗਾ ਹੈ। ਜੇਕਰ ਉਹ ਐਜ ਡਿਵੈਲਪ ਕਰਦਾ ਤਾਂ ਗੁਰਪ੍ਰੀਤ ਸਿੰਘ ਜੀਪੀ ਇਸ ਫਾਈਟ 'ਚ ਅੱਗੇ ਨਿਕਲ ਸਕਦੇ ਹੈ। ਇਹ ਸਥਿਤੀ ਕੁੱਲ ਮਿਲਾ ਕੇ ਬਣੀ ਹੋਈ ਹੈ। ਫਰੀਦਕੋਟ ਦੇ ਵਿੱਚ ਵੀ ਲਗਭਗ ਇਹੀ ਸਥਿਤੀ ਹੈ। ਫਾਈਟ ਜਿਵੇਂ ਉਮੀਦਵਾਰ ਆਏ ਬਾਕੀ ਤਾਂ ਫਾਈਟ ਕੰਸੋਲੀਡੇਟ ਹੋ ਗਈ। ਹੰਸਰਾਜ ਨੂੰ ਕਿਸਾਨ ਨਹੀਂ ਵੜਨ ਦੇ ਰਹੇ, ਹੰਸਰਾਜ ਨੂੰ ਸ਼ਹਿਰਾਂ 'ਚੋਂ ਵੋਟ ਠੀਕ ਠਾਕ ਪੈ ਰਹੀ ਹੈ।
ਜਿਹੜੇ ਅਨਮੋਲ ਨੇ ਕਿ ਕਰਮਜੀਤ ਅਨਮੋਲ ਨੇ, ਉਹਨਾਂ ਦੇ ਹੱਕ 'ਚ ਇੱਕ ਸਟਰੋਂਗ ਵੇਵ ਕ੍ਰੀਏਟ ਹੋ ਚੁੱਕੀ ਹੈ। ਅਕਾਲੀ ਦਲ ਦੇ ਉਮੀਦਵਾਰ ਪ੍ਰਤੀ ਵੀ ਇੱਕ ਵੇਵ ਹੈ ਤੇ ਕਾਂਗਰਸ ਫਾਈਟ ਦੇ ਰਹੀ ਹੈ, ਪਰ ਉਸ ਹਿਸਾਬ ਨਾਲ ਫਾਈਟ 'ਚ ਨਹੀਂ ਆ ਰਹੀ। ਕਾਂਗਰਸ ਤੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਇਹ ਫਾਇਦਾ ਹੋਣਾ ਕਿ ਜਿਹੜੇ ਲੋਕ ਕਲਾਕਾਰਾਂ, ਸਿੰਗਰਾਂ ਨੂੰ ਵੋਟ ਨਹੀਂ ਦੇਣਾ ਚਾਹੁੰਦੇ, ਜੇਕਰ ਉਹਨਾਂ ਦਾ ਇੱਕ ਵੱਡਾ ਚੰਕ ਬਣ ਜਾਂਦਾ ਹੈ ਵੇਵ ਦੇ ਉਲਟ ਜਾ ਕੇ, ਤਾਂ ਉਹਨਾਂ ਨੂੰ ਫਾਇਦਾ ਹੋ ਸਕਦਾ। ਪਰ ਫਿਲਹਾਲ ਹਲਕੇ ਮਾਰਜਨ ਦੇ ਨਾਲ ਕਰਮਜੀਤ ਅਨਮੋਲ ਫਾਈਟ 'ਚ ਅੱਗੇ ਨੇ। ਆਉਂਦੇ ਦਿਨਾਂ 'ਚ ਕੀ ਬਣਦਾ ਕਿ ਨਹੀਂ, ਇਹ ਤਾਂ ਸਮਾਂ ਦੱਸ ਸਕਦਾ, ਪਰ ਹਲਕੇ ਕਹਿ ਲਈਏ ਕਿ ਹਲਕਾ ਜਿਹਾ ਉਹ ਅੱਗੇ ਜਾਂਦੇ ਹੋਏ ਵਿਖਾਈ ਦੇ ਰਹੇ ਨੇ।